ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸੰਗਤ ਜੀਓ, ਇਨਸਾਨ ਆਪਣੀ ਚਾਲ ਤੋਂ ਪਛਾਣਿਆ ਜਾਂਦਾ ਹੈ, ਚਾਲ ਤੋਂ। ਚਾਲ ਦਾ ਮਤਲਬ ਉਹਦਾ ਜਿਹੜਾ ਵੇ ਆਫ ਲਾਈਫ ਹੈ, ਉਹਦਾ ਜ਼ਿੰਦਗੀ ਜਿਉਣ ਦਾ ਜਿਹੜਾ ਢੰਗ ਆ, ਉਸ ਤੋਂ ਹੀ ਉਸ ਇਨਸਾਨ ਦੀ ਜਿਹੜੀ ਪਹਿਚਾਣ ਹੁੰਦੀ ਹੈ ਤੇ ਉਸ ਦੀ ਚਾਲ ਕਰਕੇ ਹੀ ਉਸ ਦਾ ਸਮਾਜ ਦੇ ਵਿੱਚ ਸਤਿਕਾਰ ਤੇ ਸਮਾਜ ਦੇ ਵਿੱਚ ਉਹਦਾ ਸਟੇਟਸ ਕ੍ਰੀਏਟ ਹੁੰਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਵੱਲ ਜਦੋਂ ਆਪਾਂ ਝਾਤ ਮਾਰਦੇ ਹਾਂ ਤੇ ਗੁਰੂ ਦਾ ਜਿਹੜਾ ਸਤਿਕਾਰ ਆਪਾਂ ਵੇਖਦੇ ਹਾਂ ਇਤਿਹਾਸ ਦੇ ਵਿੱਚ, ਉਹ ਬਾਖੂਬੀ ਬੜਾ ਸਮਝਣ ਵਾਲਾ ਹੈ। ਬੜਾ ਸਾਨੂੰ ਸੋਚ ਸਮਝ ਕੇ ਚੱਲਣ ਦੀ ਅੱਜ ਜ਼ਰੂਰਤ ਹੈ। ਅੱਜ ਕੁਝ ਕੁ ਐਸੇ ਲੋਕ ਨੇ ਜਿਹੜੇ ਗੁਰੂ ਦੇ ਸਤਿਕਾਰ ਨੂੰ ਠੇਸ ਪਹੁੰਚਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਪਏ ਨੇ। ਮੈਂ ਬੇਨਤੀ ਕਰਦੇ ਹਾਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬਾਬਰ ਮਿਲਿਆ। ਬਾਬਰ ਦਾ ਮਿਲਣ ਦਾ ਮਤਲਬ ਇਹ ਬਿਲਕੁਲ ਨਹੀਂ ਹੈ ਵੀ ਬਾਬਰ ਗੁਰੂ ਨਾਨਕ ਸਾਹਿਬ ਜੀ ਦੀ ਬਰਾਬਰੀ ਕਰ ਗਿਆ ਜਾਂ ਬਾਬਰ ਦਾ ਸਤਿਕਾਰ ਸਿੱਖ ਗੁਰੂ ਨਾਨਕ ਸਾਹਿਬ ਜੀ ਦੇ ਬਰਾਬਰ ਕਰਨ ਲੱਗ ਪਏ। ਇੱਕ ਵਿੱਚੋਂ ਬੋਲ ਗੁਰਬਾਣੀ ਦਾ ਮੈਂ ਸਾਂਝਾ ਕਰ ਦਿਆਂ। ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਦਾ ਬੋਲ ਹੈ, ਰਾਏ ਬਲਵੰਡ ਤੱਥਾ ਸੱਤੇ ਦੂਮ ਆਖੀ ਵਾਰ ਜਿਹੜੀ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਇੱਕ ਗੱਲ ਕਹੀ ਹੈ ਵੀ ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰਟੀਐ, ਦਿਲ ਖੋਟੈ ਆਕੀ ਫਿਰਨ, ਬਨ ਭਾਰ ਉਚਾਇਨ ਛੱਟੀਐ। ਕਿ ਜਿਹੜੇ ਇਹ ਗੁਰੂ ਦੇ ਪੁੱਤਰ ਸਨ ਬਾਬਾ ਸ਼੍ਰੀ ਚੰਦ ਜਾਂ ਬਾਬਾ ਲਖਮੀ ਦਾਸ ਜੀ ਹੋਣੀ, ਇਹ ਕੀ ਸਨ? ਇਹਨਾਂ ਦਾ ਵੇ ਆਫ ਲਾਈਫ ਕਿਹੋ ਜਿਹਾ ਆ ਵੀ ਪੁੱਤਰੀ ਕੌਲ ਨਾ ਪਾਲਿਓ, ਇਹਨਾਂ ਗੁਰੂ ਦੇ ਕੌਲ ਨੂੰ ਨਹੀਂ ਪਾਲਿਆ, ਗੁਰੂ ਦੇ ਕਹੇ ਹੋਏ ਹੁਕਮ ਨੂੰ ਇਹਨਾਂ ਮੰਨਿਆ ਨਹੀਂ ਹੈ। ਤੇ ਯਾਦ ਰੱਖਣ ਯੋਗ ਬਾਤ ਹੈ ਵੀ ਦਿਲ ਖੋਟੈ ਆਕੀ ਫਿਰਨ, ਬਨ ਭਾਰ ਉਚਾਇਨ ਛੱਟੀਐ। ਇੱਕ ਅੰਦਰ ਈਗੋ ਲੈ ਕੇ, ਹੰਕਾਰ ਲੈ ਕੇ ਇਹਨਾਂ ਨੇ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ। ਤੇ ਯਾਦ ਰੱਖਣ ਯੋਗ ਬਾਤ ਹੈ ਵੀ ਗੁਰੂ ਦੇ ਸਿੱਖਾਂ ਨੇ ਇਹਨਾਂ ਨੂੰ ਆਪਣੇ ਮੱਥੇ ਵੀ ਨਹੀਂ ਲਾਇਆ। ਕਾਰਨ ਕੀ ਸੀਗਾ? ਵੀ ਇਹ ਗੁਰੂ ਦੀ ਮੱਤ ਤੋਂ ਉਲਟ ਚੱਲਦੇ ਸਨ। ਲਓ ਹੁਣ ਆ ਜਾਓ ਤੁਸੀਂ ਗੁਰੂ ਅੰਗਦ ਸਾਹਿਬ ਜੀ ਦੇ ਵੱਲ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਵੇਲੇ ਹਿਮਾਯੂ ਦੀ ਗੱਲ ਹੈ। ਹਿਮਾਯੂ ਗੁਰੂ ਅੰਗਦ ਸਾਹਿਬ ਜੀ ਨੂੰ ਮਿਲਦਾ ਹੈ ਤੇ ਕੀ ਮਿਲਣ ਤੋਂ ਬਾਅਦ ਵਿੱਚ ਸਿੱਖ ਉਹਦਾ ਸਤਿਕਾਰ ਲੱਗ ਪਏ ਸਨ ਕਰਨ ਬਈ ਚਲੋ ਇਹ ਸਾਡੇ ਗੁਰੂ ਨੂੰ ਮਿਲਿਆ ਬਾਦਸ਼ਾਹ, ਆਪਾਂ ਇਹਦਾ ਸਤਿਕਾਰ ਕਰੀਏ, ਗੁਰੂ ਵਰਗਾ ਸਤਿਕਾਰ ਕਰੀਏ। ਐਸਾ ਸਾਨੂੰ ਕਦੀ ਨਹੀਂ ਮਿਲਦਾ। ਗੁਰੂ ਅਮਰਦਾਸ ਜੀ ਦੇ ਵੇਲੇ ਅਕਬਰ ਦੀ ਗੱਲ ਹੈ। ਅਕਬਰ ਵੀ ਗੁਰੂ ਦਰਬਾਰ ਵਿੱਚ ਆਉਂਦਾ ਹੈ, ਲੰਗਰ ਛਕਣਾ ਉਹਦਾ ਜਾਂ ਗੁਰੂ ਪਾਤਸ਼ਾਹ ਨਾਲ ਡਿਸਕਸ ਕਰਨੀ, ਆਪਾਂ ਬੜੀ ਵਾਰੀ ਇਤਿਹਾਸ ਪ੍ਰਚਾਰਕ ਵੀਰਾਂ ਕੋਲ ਸੁਣਿਆ। ਪਰ ਕੀ ਇਹਦਾ ਮਤਲਬ ਇਹ ਹੋ ਗਿਆ ਵੀ ਗੁਰੂ ਦੇ ਸਿੱਖ ਜਿਹੜੇ ਸਨ ਉਹ ਗੁਰੂ ਅਮਰਦਾਸ ਜੀ ਕਰਕੇ ਹੀ ਅਕਬਰ ਦਾ ਸਤਿਕਾਰ ਗੁਰੂ ਦੇ ਵਾਂਗ ਕਰਨ ਲੱਗ ਪਏ? ਨਹੀਂ, ਉਹਦਾ ਸਤਿਕਾਰ ਕੀਤਾ ਹੋਏਗਾ ਹੋ ਸਕਦਾ ਸਿੱਖਾਂ ਨੇ, ਪਰ ਇਸ ਕਰਕੇ ਨਹੀਂ ਕੀਤਾ ਹੋਏਗਾ ਜਾਂ ਇੰਜ ਨਹੀਂ ਕੀਤਾ ਹੋਏਗਾ ਵੀ ਇਹਦਾ ਸਤਿਕਾਰ ਵੀ ਆਪਾਂ ਗੁਰੂ ਦੇ ਵਾਂਗ ਕਰਨ ਲੱਗ ਪਈਏ। ਗੁਰੂ ਰਾਮਦਾਸ ਜੀ ਦੀ ਗੱਲ ਲੈ ਲਓ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਗੱਲ ਲੈ ਲਓ। ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਜਹਾਂਗੀਰ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੀ ਦੇ ਮਾਲਕ ਵੇਲੇ ਜਹਾਂਗੀਰ ਦਾ ਜ਼ਿਕਰ ਹੈ। ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਦਾ ਹੈ। ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਦਾ ਹੈ ਕਿ ਸਿੱਖ ਉਹਦਾ ਸਤਿਕਾਰ ਕਰਨ ਲੱਗ ਪਏ ਸਨ ਜਾਂ ਸਿੱਖ ਉਹਦਾ ਸਤਿਕਾਰ ਗੁਰੂ ਦੇ ਵਾਂਗ ਕਰਨ ਲੱਗ ਪਏ ਸਨ? ਕਦਾਚਿਤ ਨਹੀਂ ਹੋ ਸਕਦਾ। ਸਿੱਖਾਂ ਨੇ ਹੋ ਸਕਦਾ ਵੀ ਸਤਿਕਾਰ ਕੀਤਾ ਵੀ ਹੋਵੇ, ਲੇਕਿਨ ਇਸ ਕਦਰ ਨਹੀਂ ਕੀਤਾ ਹੋਵੇਗਾ ਵੀ ਇਹ ਸਾਡੇ ਗੁਰੂ ਨੂੰ ਮਿਲਿਆ ਤੇ ਆਪਾਂ ਇਹਦਾ ਸਤਿਕਾਰ ਗੁਰੂ ਵਰਗਾ ਕਰਨ ਲੱਗ ਪਈਏ। ਗੁਰੂ ਹਰਿ ਰਾਏ ਜੀ ਦੀ ਗੱਲ ਲੈ ਲਓ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਗੱਲ ਲੈ ਲਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਗੱਲ ਲੈ ਲਓ, ਇਹਨਾਂ ਤਮਾਮ ਗੁਰੂਆਂ ਦਾ ਜੀ ਦੇ ਜੀਵਨ ਕਾਲ ਨੂੰ ਵੇਖਦੇ ਹਾਂ ਤਾਂ ਉਸ ਵੇਲੇ ਇਹਨਾਂ ਦੇ ਜੀਵਨ ਵਿੱਚ, ਗੁਰੂ ਸਾਹਿਬਾਨਾਂ ਦੇ ਜੀਵਨ ਵਿੱਚ ਬੜੇ ਬਾਦਸ਼ਾਹ, ਬੜੇ ਚੌਧਰੀ, ਬੜੇ ਵੱਡੇ ਖੱਬੀ ਖਾਨ ਆਉਂਦੇ ਰਹੇ, ਲੇਕਿਨ ਸਿੱਖਾਂ ਨੇ ਇਹਨਾਂ ਦਾ ਸਤਿਕਾਰ ਗੁਰੂ ਦੇ ਵਾਂਗ ਨਹੀਂ ਕੀਤਾ, ਗੁਰੂ ਦੇ ਬਰਾਬਰ ਨਹੀਂ ਜੀ ਕੀਤਾ। ਦੂਸਰੀ ਬੇਨਤੀ ਮੈਂ ਕਰਦਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਦੋ ਬਾਦਸ਼ਾਹਾਂ ਦਾ ਜ਼ਿਕਰ ਹੈ। ਔਰੰਗਜ਼ੇਬ, ਗੌਰ ਕਰਨਾ, ਔਰੰਗਜ਼ੇਬ ਤੋਂ ਬਾਅਦ ਵਿੱਚ ਆਪਾਂ ਜ਼ਿਕਰ ਪੜ੍ਹਦੇ ਹਾਂ ਬਹਾਦਰ ਸ਼ਾਹ ਦਾ। ਬਹਾਦਰ ਸ਼ਾਹ ਜਿਹੜਾ ਆ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਿਲਦਾ ਹੈ, ਤੇ ਮਿਲਣ ਦਾ ਵੀ ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਸਿੱਖ ਸਨ ਉਹ ਉਹਦਾ ਸਤਿਕਾਰ ਗੁਰੂ ਦੇ ਵਾਂਗ ਕਰਨ ਲੱਗ ਪਏ ਵੀ ਚਲੋ ਬਾਦਸ਼ਾਹ ਆਪਾਂ ਇਹਦਾ ਸਤਿਕਾਰ ਕਰਨ ਲੱਗ ਪਈਏ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਦੀ ਗੱਲ ਆਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਕੇਵਲ ਮੈਂ ਇੱਕ ਗ੍ਰੰਥ ਦੀ ਗੱਲ ਕਰ ਰਿਹਾ, ਆਪਾਂ ਬਾਣੀ ਦਾ ਬੋਲ ਵੀ ਸਾਂਝਾ ਕਰ ਲਈਏ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਸਾਡਾ ਗੁਰੂ ਇੱਕ, ਸਾਡੀ ਬਾਣੀ ਇੱਕ, ਸਾਡਾ ਸਾਹਿਬ ਇੱਕ, ਸਾਡਾ ਖਸਮ ਇੱਕ ਆ। ਇੱਕੋ ਹੈ ਭਾਈ ਇੱਕੋ ਹੈ, ਸਾਹਿਬ ਮੇਰਾ ਇੱਕੋ ਹੈ। ਹੁਣ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਸੁਭਾਇਮਾਨ ਕੀਤਾ ਤਖਤ ਤੇ, ਇੱਥੇ ਰੁਕ ਕੇ ਗੱਲ ਵਿੱਚ ਹੋਰ ਮੈਂ ਕਹਿਣੀ ਚਾਹਨਾ। ਸਤਿਗੁਰੂ ਨੇ ਬਾਣੀ ਵਿੱਚ ਗੁਰੂ ਦੇ ਸਤਿਕਾਰ ਦੀ ਗੱਲ ਨੂੰ ਬੜੇ ਬਾਖੂਬੀ ਢੰਗ ਨਾਲ ਬਿਆਨ ਕੀਤਾ। ਆਪਾਂ ਬੋਲ ਪੜ੍ਹਦੇ ਹਾਂ ਸਤਿਗੁਰੂ ਦਾ, ਝੁੱਲੇ ਸੋ ਛੱਤ ਨਿਰੰਜਨੀ। ਗੁਰੂ ਦੇ ਸੀਸ ਉੱਤੇ ਇੱਕ ਛਤਰ ਝੁੱਲਦਾ ਹੈ। ਝੁੱਲੇ ਸੋ ਛੱਤ ਨਿਰੰਜਨੀ, ਗੁਰੂ ਜਿਹੜਾ ਉਹ ਤਖਤ ਦੇ ਉੱਤੇ ਸੁਭਾਇਮਾਨ ਹੋ ਬੈਠਾ ਹੈ। ਗੁਰੂ ਦੇ ਸੀਸ ਉੱਤੇ ਕੀ ਹੈ? ਚਵਰ ਛਤਰ ਝੁੱਲਦਾ ਹੈ। ਗੁਰੂ ਅਰਜਨ ਸਾਹਿਬ ਜੀ ਦੇ ਵੇਲੇ 1604 ਈਸਵੀ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਉਸ ਵੇਲੇ ਦੇ ਮੁਤਾਬਕ ਆਪਾਂ ਜੇ ਸ਼ਬਦਾਵਲੀ ਵਰਤਾਂਗੇ ਤਾਂ ਪੋਥੀ ਸਾਹਿਬ ਜੀ ਨੂੰ ਪਹਿਲੀ ਵਾਰ 1604 ਈਸਵੀ ਸਤੰਬਰ ਦੇ ਵਿੱਚ ਪ੍ਰਕਾਸ਼ ਕੀਤਾ ਗਿਆ। ਆਪਾਂ ਹੁਕਮ ਦੀ ਗੱਲ ਵੀ ਬੜੀ ਵਾਰੀ ਪੜ੍ਹਦੇ ਹਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ ਵਾਲੀ ਗੱਲ।
ਕਿ ਜਦੋਂ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਜੀ ਨੇ ਪਾਵਨ ਪੋਥੀ ਸਾਹਿਬ ਜੀ ਦਾ ਪ੍ਰਕਾਸ਼ ਹਰਿਮੰਦਰ ਸਾਹਿਬ ਵਿੱਚ ਕੀਤਾ, ਕਿ ਕਦੀ ਅਸੀਂ ਇਤਿਹਾਸ ਵਿੱਚ ਇਹ ਗੱਲ ਪੜ੍ਹੀ ਹੈ ਉਸ ਵੇਲੇ ਦੋ ਪੋਥੀਆਂ ਦਾ ਪ੍ਰਕਾਸ਼ ਕੀਤਾ ਗਿਆ ਹੋਵੇ? ਨਹੀਂ ਪੜ੍ਹੀ ਕਦੀ। ਉਸ ਵੇਲੇ ਕੇਵਲ ਇੱਕ ਪੋਥੀ ਦੀ ਗੱਲ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1708 ਈਸਵੀ ਵਿੱਚ, ਆਪਾਂ ਜ਼ਿਕਰ ਪੜ੍ਹਦੇ ਹਾਂ, ਜਦੋਂ ਗੁਰਤਾ ਗੱਦੀ ਬਖਸ਼ੀ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਕੀ ਉਸ ਵੇਲੇ ਦੋ ਗ੍ਰੰਥਾਂ ਨੂੰ ਗੁਰਤਾ ਗੱਦੀ ਬਖਸ਼ੀ ਗਈ ਹੈ ਜਾਂ ਇੱਕ ਨੂੰ ਬਖਸ਼ੀ ਗਈ ਹੈ? ਇੱਕ ਗ੍ਰੰਥ ਦੀ ਗੱਲ ਹੈ। ਕਵੀ ਨੌਨਿਹਾਲ ਸਿੰਘ ਇਹ ਗੱਲ ਲਿਖਦਾ ਹੈ ਆਪਣੀ ਕਵਿਤ ਵਿੱਚ ਬਈ ਮੌਕੋ ਤੋਂ ਭਰੋਸਾ ਏਕ ਗ੍ਰੰਥ ਮਹਾਰਾਜ ਪੇ, ਵੀ ਭਾਈ ਮੈਨੂੰ ਤਾਂ ਕੇਵਲ ਇੱਕ ਗ੍ਰੰਥ ਦੇ ਉੱਤੇ ਭਰੋਸਾ ਆ, ਮੈਂ ਕਿਸੇ ਦੂਜੇ, ਤੀਜੇ, ਚੌਥੇ, ਪੰਜਵੇਂ, 18 ਜਾਂ ਦੁਨੀਆ ਦੇ ਹੋਰ ਜਿੰਨੇ ਗ੍ਰੰਥ ਹੋ ਸਕਦੇ ਨੇ, ਲੇਕਿਨ ਮੈਨੂੰ ਕਿਸੇ ਹੋਰ ਉੱਤੇ ਭਰੋਸਾ ਨਹੀਂ। ਮੈਨੂੰ ਭਰੋਸਾ ਕਿਹਦੇ ਉੱਤੇ ਹੈ? ਕੇਵਲ ਇੱਕ ਗ੍ਰੰਥ ਦੇ ਉੱਤੇ ਮੈਨੂੰ ਭਰੋਸਾ ਹੈ। ਹੁਣ ਸੰਗਤ ਜੀ, ਪਿਛਲੇਰੇ ਦਿਨਾਂ ਵਿੱਚ ਵਿਚਿੱਤਰ ਨਾਟਕ ਨਾਮ ਦੇ ਗ੍ਰੰਥ ਨੂੰ ਨਾਲ ਰੱਖ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸੁਭਾਇਮਾਨ ਕਰ ਇੱਕ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਂਦਾ ਹੈ। ਭਲਾ ਕਦੀ ਕਦੋਂ ਆਪਾਂ ਜਾਗਾਂਗੇ ਸੰਗਤ ਜੀ ਵੀ ਕੀ ਗੁਰੂ ਦੀ ਚਾਲ ਦੇ ਬਰਾਬਰ ਇਹ ਲੋਕ ਚੱਲ ਸਕਦੇ ਨੇ? ਕਿ ਦੁਨੀਆ ਦਾ ਕੋਈ ਹੋਰ ਗ੍ਰੰਥ, ਚਲੋ ਕਿਸੇ ਵੀ ਧਰਮ ਦਾ ਕੋਈ ਵੀ ਗ੍ਰੰਥ ਹੈ, ਉਹਦਾ ਆਪਾਂ ਸਤਿਕਾਰ ਕਰਦੇ ਹਾਂ। ਇੱਕ ਮੈਂ ਐਗਜ਼ਾਮਪਲ ਦੇਣੀ ਚਾਹੁੰਦਾ ਆਪ ਜੀ ਨੂੰ। ਸੁਹਾਗਣ ਉਸ ਨੂੰ ਕਿਹਾ ਜਾਂਦਾ ਹੈ ਜਿਹੜੀ ਸੁਹਾਗਣ ਆਪਦੇ ਪਤੀ ਦਾ ਸਤਿਕਾਰ ਕਰਦੀ ਹੈ, ਪਲੱਸ ਜੋ ਸਤਿਕਾਰ ਉਹ ਆਪਣੇ ਪਤੀ ਦਾ ਕਰਦੀ ਹੈ, ਉਹ ਸਤਿਕਾਰ ਆਪਣੇ ਦੇਰ ਤੇ ਜੇਠ ਦਾ ਨਹੀਂ ਕਰ ਸਕਦੀ, ਕਦੀ ਨਹੀਂ ਕਰ ਸਕਦੀ। ਹਾਂ, ਸਤਿਕਾਰ ਕਰਦੀ ਹੈ ਸਮਾਜਿਕ ਤੌਰ ਦੇ ਉੱਤੇ, ਸਮਾਜ ਵਿੱਚ ਵਿਚਰਦਿਆਂ ਉਹ ਸਤਿਕਾਰ ਜ਼ਰੂਰ ਕਰਦੀ ਹੈ, ਲੇਕਿਨ ਉਹ ਸਤਿਕਾਰ ਦਾ ਕਦੀ ਇਹ ਮਤਲਬ ਨਹੀਂ ਹੋਇਆ ਕਰਦਾ ਵੀ ਉਹ ਸੁਹਾਗਣ ਦੇਰ ਤੇ ਜੇਠ ਦਾ ਸਤਿਕਾਰ ਆਪਣੇ ਪਤੀ ਵਰਗਾ ਕਰਨ ਲੱਗ ਪਵੇ। ਜੇ ਕਰਨ ਲੱਗ ਪਵੇ ਤਾਂ ਫਿਰ ਉਹਨੂੰ ਕਿਹਾ ਜਾਂਦਾ ਵੀ ਇਹ ਦੁਹਾਗਣ ਹੈ, ਉਹਨੂੰ ਦੁਹਾਗਣ ਕਹਿ ਦਿੰਦੇ ਨੇ ਲੋਕ। ਹੁਣ ਇਹ ਫੈਸਲਾ ਆਪਾਂ ਆਪ ਕਰਨਾ ਵੀ ਅਸਾਂ ਆਪਣੇ ਗੁਰੂ ਦਾ ਜਿਹੜਾ ਸਤਿਕਾਰ ਬਰਕਰਾਰ ਕਰਦੇ ਹਾਂ, ਕਿ ਅਸੀਂ ਕਿਸੇ ਦੁਨਿਆਵੀ ਹੋਰ ਗ੍ਰੰਥ ਦਾ ਸਤਿਕਾਰ ਇਸ ਢੰਗ ਨਾਲ ਕਰਨ ਲੱਗ ਪਈਏ ਵੀ ਇਹ ਗ੍ਰੰਥ ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਰੱਖਿਆ ਜਾ ਸਕਦਾ। ਮੈਂ ਬੇਨਤੀ ਕਰਦੇ ਹਾਂ, ਇੱਕ ਪੰਜਾਬੀ ਦਾ ਆਮ ਫਰੇਜ਼ ਬੋਲਿਆ ਜਾਂਦਾ ਹੈ ਪਿੰਡਾਂ ਦੇ ਵਿੱਚ ਵੀ ਆਪਣੇ ਡੋਲਿਆਂ ਦੇ ਵਿੱਚ ਦਮ ਹੋਏਗਾ ਤਾਂ ਬੈਂਚ ਪ੍ਰੈਸ ਲੱਗਦੀ ਹੈ, ਜੇ ਆਪਣੇ ਅੰਦਰ ਤਾਕਤ ਹੋਏਗੀ, ਵਰਨਾ ਦੂਜਿਆਂ ਦੇ ਮੋਢਿਆਂ ਤੇ ਤਾਂ ਫਿਰ ਜਨਾਜ਼ਾ ਚੱਕਿਆ ਜਾਂਦਾ ਹੈ, ਜਨਾਜ਼ਾ ਜਿਵੇਂ ਮੁਰਦੇ ਨੂੰ ਚੱਕ ਕੇ ਤੁਰਨਾ। ਇਹ ਹੁਣ ਫੈਸਲਾ ਆਪਾਂ ਆਪ ਕਰਨਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਆੜ ਵਿੱਚ ਉਸ ਗ੍ਰੰਥ ਨੂੰ ਚੱਕ ਕੇ ਇਹਨਾਂ ਲੋਕਾਂ ਨੇ ਕੀ ਕਰਕੇ ਵਿਖਾਇਆ, ਇਹ ਫੈਸਲਾ ਅਸੀਂ ਆਪ ਕਰਨਾ ਹੈ। ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਕਦੀ ਕਿਸੇ ਗ੍ਰੰਥ ਦਾ ਨਹੀਂ ਪ੍ਰਕਾਸ਼ ਹੋ ਸਕਦਾ, ਕਦੀ ਕਿਸੇ ਹੋਰ ਗ੍ਰੰਥ ਦੀ ਇਤਨੀ ਹਿੰਮਤ ਨਹੀਂ ਹੈ ਵੀ ਉਹ ਸਾਡੇ ਗੁਰੂ ਦੇ ਬਰਾਬਰ ਆ ਕੇ ਬੈਠ ਜਾਵੇ।
ਇੱਕ ਲਾਸਟ ਵਿੱਚ ਹੋਰ ਬੇਨਤੀ ਕਰਦੇ ਹਾਂ, ਜਦੋਂ ਚਾਲ ਦੀ ਗੱਲ ਗੁਰਬਾਣੀ 'ਚ ਆਪਾਂ ਪੜ੍ਹਦੇ ਹਾਂ ਨਾ, ਤਾਂ ਗੁਰੂ ਪਾਤਸ਼ਾਹ ਨੇ ਕਿਹਾ ਵੀ ਗੁਰ ਕੀ ਚਾਲ ਗੁਰੂ ਤੇ ਜਾਪੈ। ਗੁਰੂ ਦੀ ਜਿਹੜੀ ਚਾਲ ਹੈ ਉਹ ਸਾਨੂੰ ਗੁਰੂ ਤੋਂ ਹੀ ਸਮਝ ਆਉਂਦੀ ਹੈ। ਪੂਰਾ ਸੇਵਕ ਸ਼ਬਦ ਸੰਜਾਪੈ, ਵੀ ਜਿਹੜਾ ਪੂਰਾ ਸੇਵਕ ਹੈ ਆਪਣੇ ਆਪ ਨੂੰ ਕੇਵਲ ਸ਼ਬਦ ਦੇ ਲੇਖੇ ਲਾ ਦਿੰਦਾ, ਕੇਵਲ ਇੱਕੋ ਸ਼ਬਦ ਦੇ ਲੜ ਉਹ ਆਪਣੇ ਆਪ ਨੂੰ ਲਾ ਕੇ ਰੱਖਦਾ। ਗੁਰ ਕੀ ਚਾਲ ਗੁਰੂ ਤੇ ਜਾਪੈ। ਇੱਕ ਪਾਸੇ ਤਾਂ ਅਸੀਂ ਉਹ ਲੋਕ ਆਪਣੇ ਆਪ ਨੂੰ ਬੜਾ ਮਾਣ ਨਾਲ ਸਟੇਜਾਂ ਤੇ ਆਲੇ ਦੁਆਲੇ ਆਪਾਂ ਬਹਿ ਕੇ ਗੱਲ ਆਮ ਕਰਦੇ ਹੁੰਦੇ ਹਾਂ ਬਈ ਜੀ ਬੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਸਤਿਗੁਰੂ ਨੂੰ ਸੁਭਾਏਮਾਨ ਕੀਤਾ ਗਿਆ ਨਾਸਾ ਵਿੱਚ ਬੜੀ ਉੱਚੀ ਵੱਡੀ ਬਿਲਡਿੰਗ ਦੇ ਉੱਤੇ, ਉਹ ਵੀ ਪਹਿਲੇ ਨੰਬਰ ਦੇ ਉੱਤੇ। ਤਾਂ ਭਲਾ ਉਹਨਾਂ ਲੋਕਾਂ ਨੂੰ ਜਦੋਂ ਇਹ ਗੱਲ ਸਮਝ ਆ ਗਈ ਵੀ ਇਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਸੇ ਹੋਰ ਗ੍ਰੰਥ ਦੇ ਬਰਾਬਰ, ਇਸ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਸਰੂਪ ਸਾਹਿਬ ਜੀ ਨੂੰ ਦੁਨਿਆਵੀ ਗ੍ਰੰਥ ਦੇ ਬਰਾਬਰ ਪ੍ਰਕਾਸ਼ ਨਹੀਂ ਕੀਤਾ ਜਾ ਸਕਦਾ, ਇਹਦਾ ਪ੍ਰਕਾਸ਼ ਕਰਨ ਲਈ ਸਾਨੂੰ ਟੌਪ ਫਲੋਰ ਚਾਹੀਦਾ ਹੈ। ਉਹਨਾਂ ਨੇ ਤਾਂ ਟੌਪ ਫਲੋਰ ਦੀ ਗੱਲ ਕੀਤੀ ਹੈ ਤੇ ਅਸੀਂ ਟੌਪ ਫਲੋਰ ਤੇ ਤਾਂ ਕੀ ਜਾਣਾ ਸੀਗਾ, ਅਸੀਂ ਕੀ ਕੀਤਾ, ਅਸੀਂ ਬੇਸਮੈਂਟ ਦੇ ਵਿੱਚ ਜਾ ਵੜੇ ਹਾਂ। ਮਾਫ ਕਰਨਾ, ਅਸੀਂ ਉੱਪਰ ਨੂੰ ਨਹੀਂ ਗਏ, ਅਸੀਂ ਬੇਸਮੈਂਟ ਦੇ ਵਿੱਚ ਜਾ ਵੜੇ ਹਾਂ, ਅਸੀਂ ਡਾਊਨ ਆ ਰਹੇ ਹਾਂ। ਸਾਨੂੰ ਸਮਝਣ ਦੀ ਲੋੜ ਹੈ ਵੀ ਆਪਾਂ ਟੌਪ ਫਲੋਰ ਵਾਲੀ ਗੱਲ ਕਦੋਂ ਸਮਝਾਂਗੇ, ਕਦੋਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਅਹਿਸਾਸ ਜਾਗੇਗਾ। ਗੁਰੂ ਬਖਸ਼ਿਸ਼ ਕਰੇ ਅਸੀਂ ਗੁਰੂ ਦੇ ਬਣਾਏ ਹੋਏ ਆਈਡੀਓਲੋਜੀ ਨੂੰ, ਗੁਰੂ ਸਿਧਾਂਤ ਨੂੰ ਸਮਝ ਕੇ ਆਪਣੇ ਜੀਵਨ ਨੂੰ ਗੁਰੂ ਸ਼ਬਦ ਦੇ ਆਪਾਂ ਲੇਖੇ ਲਾਈਏ। ਮੇਰੇ ਵੱਲੋਂ ਹੋਈਆਂ ਬੇਅੰਤ ਭੁੱਲਾਂ ਦੀ ਵਾਰ-ਵਾਰ ਖਿਮਾ। ਬੇਨਤੀ ਮੈਂ ਫਿਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਕਿਸੇ ਹੋਰ ਗ੍ਰੰਥ ਨੂੰ ਨਹੀਂ ਰੱਖਿਆ ਜਾ ਸਕਦਾ। ਸਾਡਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਸਿਧਾਂਤ, ਗੁਰੂ ਗ੍ਰੰਥ ਸਾਹਿਬ ਜੀ ਸਾਡੇ ਗੁਰੂ ਨੇ। ਆਪਾਂ ਰੋਜ਼ ਗੁਰੂ ਦੇ ਅੱਗੇ ਖਲੋ ਕੇ ਇਹ ਗੱਲ ਪੜ੍ਹਦੇ ਹਾਂ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਦੀ ਕਿਸੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਇਹ ਸ਼ਬਦ ਨਹੀਂ ਪੜ੍ਹਿਆ ਜਾਂਦਾ, ਇਹ ਬੋਲ ਨਹੀਂ ਪੜ੍ਹੇ ਜਾਂਦੇ ਵੀ ਤੁਸੀਂ ਗੁਰੂ ਵੀ ਮੰਨੋ ਤੇ ਦੋ ਗ੍ਰੰਥਾਂ ਨੂੰ ਗੁਰੂ ਮੰਨੋ, ਐਦਾਂ ਦਾ ਸਾਨੂੰ ਕਦੀ ਜ਼ਿਕਰ ਨਹੀਂ ਮਿਲਦਾ। ਸੋ ਗੁਰੂ ਬਖਸ਼ਿਸ਼ ਕਰੇ ਅਸੀਂ ਕੇਵਲ ਇੱਕ ਗੁਰੂ ਨੂੰ, ਇੱਕ ਗ੍ਰੰਥ ਨੂੰ ਆਪਾਂ ਮੰਨ ਸਕੀਏ। ਹੋਈਆਂ ਭੁੱਲਾਂ ਦੀ ਬਾਰ-ਬਾਰ ਖਿਮਾ ਜੀ। ਸਾਰੇ ਆਓ ਰਲ ਮਿਲ ਕੇ ਆਪਾਂ ਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਵਿਚਾਰੀਏ ਤੇ ਸਮਝਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।